ਹਿਮਾਚਲ ਦੇ ਵਿੱਚ ਭਾਰੀ ਮੀਂਹ ਨੇ ਤਬਾਹੀ ਹੀ ਤਬਾਹੀ ਹੈ ਜਿਹੜੀ ਮਚਾਈ ਹੋਈ ਹੈ, ਜਿੱਥੇ ਹੜ੍ਹਾਂ ਵਰਗੇ ਹਾਲਾਤ। ਹਿਮਾਚਲ ਦੇ ਵਿੱਚ ਭਾਰੀ ਮੀਂਹ ਨੇ ਤਬਾਹੀ ਹੀ ਤਬਾਹੀ ਹੈ ਜਿਹੜੀ ਮਚਾਈ ਹੋਈ ਹੈ, ਜਿੱਥੇ ਹੜ੍ਹਾਂ ਵਰਗੇ ਹਾਲਾਤ ਨੇ ਜਿਹੜੇ ਉਹ ਬਣੇ ਹੋਏ ਨੇ। ਲੈਂਡਸਲਾਈਡ ਅਤੇ ਬੱਦਲ ਫਟਣ ਦੀਆਂ ਘਟਨਾਵਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ। ਜਿਹੜੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਤਸਵੀਰਾਂ ਮੰਡੀ ਦੇ ਧਰਮਪੁਰਾ ਦੇ ਪਿੰਡ ਸਿਆਠੀ ਦੀਆਂ ਨੇ, ਜਿੱਥੇ ਪੂਰਾ ਪਿੰਡ ਹੀ ਤਬਾਹ ਹੋ ਚੁੱਕਿਆ ਹੈ। ਪੂਰਾ ਪਿੰਡ ਹੜ੍ਹਾਂ ਦੀ ਮਾਰ ਤਬਾਹ ਹੋ ਚੁੱਕਿਆ ਹੈ। ਵੀਹ ਤੋਂ ਪੱਚੀ ਘਰ ਨੇ ਜਿਹੜੇ ਉਹ ਮਲਬੇ ਦੇ ਵਿੱਚ ਦਬ ਚੁੱਕੇ ਨੇ। ਵੀਹ ਤੋਂ ਪੱਚੀ ਘਰਾਂ ਦਾ ਨਾਮੋ ਨਿਸ਼ਾਨ ਆ ਜਿਹੜਾ ਉਹ ਨਹੀਂ ਬਚਿਆ। ਕਈ ਪਰਿਵਾਰ ਨੇ ਜਿਹੜੇ ਉਹ ਬੇਘਰ ਹੋ ਗਏ ਨੇ। ਕਈ ਪਰਿਵਾਰਾਂ ਦੇ ਮੈਂਬਰਾਂ ਦੀ ਇਸ ਮਲਬੇ ਦੇ ਵਿੱਚ ਦਬੇ ਜਾਣ ਦੀ ਖਬਰ ਆ ਜਿਹੜੀ ਉਹ। ਮਿੱਟੀ ਦਾ ਇੱਕ ਢੇਰ ਤੁਸੀਂ ਦੇਖ ਰਹੇ ਹੋ, ਉੱਪਰ ਸਿਰਫ ਇੱਕ। ਵੀਹ ਤੋਂ ਪੱਚੀ ਘਰ ਅਜਿਹੇ ਨੇ ਜਿਹੜੇ ਕਿ ਮਲਬੇ ਦੇ ਵਿੱਚ ਪੂਰੀ ਤਰ੍ਹਾਂ ਦਬ ਚੁੱਕੇ ਨੇ, ਹੜ੍ਹਾਂ ਦੀ ਮਾਰ ਦੇ ਵਿੱਚ ਪੂਰੀ ਤਰ੍ਹਾਂ ਹੜ੍ਹ ਚੁੱਕੇ ਨੇ। ਤਾਂ ਤਸਵੀਰਾਂ ਤੁਸੀਂ ਇਹ ਦੇਖ ਰਹੇ ਹੋ ਮੰਡੀ ਦੇ ਪਿੰਡ ਸਿਆਠੀ ਦੀਆਂ, ਜਿੱਥੇ ਪੂਰਾ ਪਿੰਡ ਹੀ ਤਬਾਹ ਹੋ ਚੁੱਕਿਆ ਹੈ। ਮਿੱਟੀ ਦੇ ਢੇਰ ਦੇ ਉੱਪਰ ਸਿਰਫ ਇੱਕ ਘਰ ਬਚਿਆ। ਉਸ ਘਰ ਨੂੰ ਨਾ ਤਾਂ ਆਉਣ ਦਾ ਰਾਹ ਬਚਿਆ, ਨਾ ਹੀ ਜਾਣ ਦਾ। ਸਿਰਫ ਇੱਕ ਮਿੱਟੀ ਦੇ ਢੇਰ ਦੇ ਉੱਪਰ ਇਹ ਘਰ ਖੜਾ ਹੈ ਤੇ ਉਸਦੇ ਆਲੇ ਦੁਆਲੇ ਜ਼ਮੀਨ ਹੀ ਨਹੀਂ। ਤਾਂ ਲਗਾਤਾਰ ਮੰਡੀ ਦੇ ਵਿੱਚ ਮੀਂਹ ਹੈ ਜਿਹੜਾ ਉਹ ਭਾਰੀ ਮਾਤਰਾ ਦੇ ਵਿੱਚ ਪੈ ਰਿਹਾ, ਜਿਸ ਕਰਕੇ ਚਾਰੇ ਪਾਸੇ ਤਬਾਹੀ ਹੀ ਤਬਾਹੀ ਹੈ ਜਿਹੜੀ ਮਚੀ ਹੋਈ ਹੈ। ਨਦੀਆਂ ਨਾਲੇ ਨੇ ਜਿਹੜੇ ਉਹ ਪੂਰੀ ਤਰ੍ਹਾਂ ਉਫਾਨ ਦੇ ਉੱਪਰ ਉਤਰੇ ਹੋਏ ਨੇ, ਜਿਸ ਕਰਕੇ ਕਈ ਇਲਾਕਿਆਂ ਦੇ ਵਿੱਚ ਹੜ੍ਹ ਵਰਗੇ ਹਾਲਾਤ ਨੇ ਜਿਹੜੇ ਉਹ ਬਣੇ ਹੋਏ ਨੇ। ਤਾਂ ਇਸ ਪਿੰਡ ਦੇ ਵਿੱਚ ਹੜ੍ਹ ਆਇਆ, ਜਦੋਂ ਹੜ੍ਹ ਆਇਆ ਤਾਂ ਸਾਰਾ ਹੀ ਪਿੰਡ ਹੈ ਜਿਹੜਾ ਉਹ ਪੂਰੀ ਤਰ੍ਹਾਂ ਉਸ ਹੜ੍ਹ ਦੇ ਵਿੱਚ ਹੀ ਵਹਿ ਗਿਆ। ਪੱਚੀ ਤੋਂ ਤੀਹ ਘਰ ਅਜਿਹੇ ਸੀ ਜਿਹੜੇ ਕਿ ਪੂਰੀ ਤਰ੍ਹਾਂ ਮਲਬੇ ਦੇ ਵਿੱਚ ਦਬ ਚੁੱਕੇ ਨੇ। ਤਾਂ ਕਈਆਂ ਦੇ ਮਾਰੇ ਜਾਣ ਦੀ ਖਬਰ ਆ ਜਿਹੜੀ ਉਹ ਵੀ ਮਿਲੀ ਆ, ਕਈਆਂ ਦੇ ਲਾਪਤਾ ਹੋਣ ਦੀ ਖਬਰ ਮਿਲੀ ਆ ਤੇ ਜਿਹੜੇ ਪਸ਼ੂ ਰੱਖੇ ਹੋਏ ਸੀ ਲੋਕਾਂ ਨੇ, ਪਰਿਵਾਰਾਂ ਨੇ, ਤਾਂ ਉਹ ਵੀ ਉਸ ਹੜ੍ਹਾਂ ਦੇ ਵਿੱਚ ਵਹਿ ਚੁੱਕੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਨੇ ਜਿਹੜੀਆਂ ਉਹ ਬੇਹੱਦ ਹੈਰਾਨ ਕਰਨ ਵਾਲੀਆਂ ਨੇ, ਬੇਹੱਦ ਖੌਫਨਾਕ ਤਸਵੀਰਾਂ ਨੇ, ਕਿਉਂਕਿ ਜਿਸ ਜਗ੍ਹਾ ਨੂੰ ਤੁਸੀਂ ਦੇਖ ਰਹੇ ਹੋ ਇਸ ਜਗ੍ਹਾ ਦੇ ਉੱਪਰ ਇੱਕ ਪਿੰਡ ਸੀ ਤੇ ਉਹ ਪੂਰਾ ਪਿੰਡ ਆ ਜਿਹੜਾ ਮਲਬੇ ਦੇ ਵਿੱਚ ਦਬ ਚੁੱਕਿਆ, ਕਿਉਂਕਿ ਇਸ ਪਿੰਡ ਦੇ ਵਿੱਚ ਹੜ੍ਹ ਆਏ ਸੀ, ਕਿਉਂਕਿ ਬੱਦਲ ਫਟਣ ਦੀਆਂ ਘਟਨਾਵਾਂ ਨੇ ਜਿਹੜੀਆਂ ਉਹ ਲਗਾਤਾਰ ਹੋ ਰਹੀਆਂ ਨੇ, ਜਿਸ ਕਰਕੇ ਲਗਾਤਾਰ ਲੈਂਡ ਸਲਾਈਡ ਆ ਜਿਹੜੀ ਉਹ ਵੀ ਹੋ ਰਹੀ ਹੈ ਤੇ ਪਹਾੜਾਂ ਤੋਂ ਮਲਬਾ ਜਿਹੜਾ ਉਹ ਹੇਠਾਂ ਆ ਰਿਹਾ। ਜਿਹੜੇ ਪਿੰਡ ਬਣੇ ਹੋਏ ਨੇ ਉਸ ਮਲਬੇ ਦੀ ਲਪੇਟ ਦੇ ਵਿੱਚ ਆ ਰਹੇ ਨੇ। ਤੇ ਤਸਵੀਰਾਂ ਤੁਸੀਂ ਇਹ ਵੀ ਦੇਖ ਸਕਦੇ ਹੋ ਕਿ ਮਿੱਟੀ ਦੇ ਸਿਰਫ ਢੇਰ ਦੇ ਉੱਪਰ ਇੱਕ ਘਰ ਬਚਿਆ ਹੋਇਆ, ਇਸ ਘਰ ਦੇ ਨਾਲ ਹੋਰ ਵੀ ਘਰ ਸੀ ਜਿਹੜੇ ਕਿ ਪੂਰੀ ਤਰ੍ਹਾਂ ਤਬਾਹ ਹੋ ਚੁੱਕੇ ਨੇ। ਹਿਮਾਚਲ ਦੇ ਵਿੱਚ ਭਾਰੀ ਮੀਂਹ ਨੇ ਤਬਾਹੀ ਹੀ ਤਬਾਹੀ ਹੈ ਜਿਹੜੀ ਮਚਾਈ ਹੋਈ ਹੈ, ਜਿੱਥੇ ਹੜ੍ਹਾਂ ਵਰਗੇ ਹਾਲਾਤ ਨੇ ਜਿਹੜੇ ਉਹ ਬਣੇ ਹੋਏ ਨੇ। ਲੈਂਡਸਲਾਈਡ ਅਤੇ ਬੱਦਲ ਫਟਣ ਦੀਆਂ ਘਟਨਾਵਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ। ਜਿਹੜੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਤਸਵੀਰਾਂ ਮੰਡੀ ਦੇ ਧਰਮਪੁਰਾ ਦੇ ਪਿੰਡ ਸਿਆਠੀ ਦੀਆਂ ਨੇ, ਜਿੱਥੇ ਪੂਰਾ ਪਿੰਡ ਹੀ ਤਬਾਹ ਹੋ ਚੁੱਕਿਆ ਹੈ। ਪੂਰਾ ਪਿੰਡ ਹੜ੍ਹਾਂ ਦੀ ਮਾਰ ਤਬਾਹ ਹੋ ਚੁੱਕਿਆ ਹੈ। ਵੀਹ ਤੋਂ ਪੱਚੀ ਘਰ ਨੇ ਜਿਹੜੇ ਉਹ ਮਲਬੇ ਦੇ ਵਿੱਚ ਦਬ ਚੁੱਕੇ ਨੇ। ਵੀਹ ਤੋਂ ਪੱਚੀ ਘਰਾਂ ਦਾ ਨਾਮੋ ਨਿਸ਼ਾਨ ਆ ਜਿਹੜਾ ਉਹ ਨਹੀਂ ਬਚਿਆ। ਕਈ ਪਰਿਵਾਰ ਨੇ ਜਿਹੜੇ ਉਹ ਬੇਘਰ ਹੋ ਗਏ ਨੇ। ਕਈ ਪਰਿਵਾਰਾਂ ਦੇ ਮੈਂਬਰਾਂ ਦੀ ਇਸ ਮਲਬੇ ਦੇ ਵਿੱਚ ਦਬੇ ਜਾਣ ਦੀ ਖਬਰ ਹੈ ਜਿਹੜੀ ਉਹ ਵੀ ਸਾਹਮਣੇ ਆ ਰਹੀ ਹੈ। ਮਿੱਟੀ ਦਾ ਇੱਕ ਢੇਰ ਤੁਸੀਂ ਦੇਖ ਰਹੇ ਹੋ, ਉੱਪਰ ਸਿਰਫ ਇੱਕ ਘਰ ਬਚਿਆ। ਵੀਹ ਤੋਂ ਪੱਚੀ ਘਰ ਅਜਿਹੇ ਨੇ ਜਿਹੜੇ ਕਿ ਮਲਬੇ ਦੇ ਵਿੱਚ ਪੂਰੀ ਤਰ੍ਹਾਂ ਦਬ ਚੁੱਕੇ ਨੇ, ਹੜ੍ਹਾਂ ਦੀ ਮਾਰ ਦੇ ਵਿੱਚ ਪੂਰੀ ਤਰ੍ਹਾਂ ਹੜ੍ਹ ਚੁੱਕੇ ਨੇ। ਤਾਂ ਤਸਵੀਰਾਂ ਤੁਸੀਂ ਇਹ ਦੇਖ ਰਹੇ ਹੋ ਮੰਡੀ ਦੇ ਪਿੰਡ ਸਿਆਠੀ ਦੀਆਂ, ਜਿੱਥੇ ਪੂਰਾ ਪਿੰਡ ਹੀ ਤਬਾਹ ਹੋ ਚੁੱਕਿਆ ਹੈ। ਮਿੱਟੀ ਦੇ ਢੇਰ ਦੇ ਉੱਪਰ ਸਿਰਫ ਇੱਕ ਘਰ ਬਚਿਆ। ਉਸ ਘਰ ਨੂੰ ਨਾ ਤਾਂ ਆਉਣ ਦਾ ਰਾਹ ਬਚਿਆ, ਨਾ ਹੀ ਜਾਣ ਦਾ ਰਾਹ। ਇੱਕ ਮਿੱਟੀ ਦੇ ਢੇਰ ਦੇ ਆਲੇ ਦੁਆਲੇ ਨਹੀਂ ਤਾਂ ਉਹ ਭਾਰੀ ਮਾਤਰਾ ਦੇ ਵਿੱਚ ਪੈ ਰਿਹਾ, ਜਿਸ ਕਰਕੇ ਚਾਰੇ ਪਾਸੇ ਤਬਾਹੀ ਹੀ ਤਬਾਹੀ ਹੈ ਜਿਹੜੀ ਮਚੀ ਹੋਈ ਹੈ। ਨਦੀਆਂ ਨਾਲੇ ਨੇ ਜਿਹੜੇ ਉਹ ਪੂਰੀ ਤਰ੍ਹਾਂ ਉਫਾਨ ਦੇ ਉੱਪਰ ਉਤਰੇ ਹੋਏ ਨੇ, ਜਿਸ ਕਰਕੇ ਕਈ ਇਲਾਕਿਆਂ ਦੇ ਵਿੱਚ ਹੜ੍ਹ ਵਰਗੇ ਹਾਲਾਤ ਨੇ ਜਿਹੜੇ ਉਹ ਬਣੇ ਹੋਏ ਨੇ। ਤਾਂ ਇਸ ਪਿੰਡ ਦੇ ਵਿੱਚ ਹੜ੍ਹ ਆਇਆ, ਜਦੋਂ ਹੜ੍ਹ ਆਇਆ ਤਾਂ ਸਾਰਾ ਹੀ ਪਿੰਡ ਹੈ ਜਿਹੜਾ ਉਹ ਪੂਰੀ ਤਰ੍ਹਾਂ ਉਸ ਹੜ੍ਹ ਦੇ ਵਿੱਚ ਹੀ ਵਹਿ ਗਿਆ। ਪੱਚੀ ਤੋਂ ਤੀਹ ਘਰ ਅਜਿਹੇ ਸੀ ਜਿਹੜੇ ਕਿ ਪੂਰੀ ਤਰ੍ਹਾਂ ਮਲਬੇ ਦੇ ਵਿੱਚ ਦਬ ਚੁੱਕੇ ਨੇ। ਤਾਂ ਕਈਆਂ ਦੇ ਮਾਰੇ ਜਾਣ ਦੀ ਖਬਰ ਆ ਜਿਹੜੀ ਉਹ ਵੀ ਮਿਲੀ ਆ, ਕਈਆਂ ਦੇ ਲਾਪਤਾ ਹੋਣ ਦੀ ਖਬਰ ਮਿਲੀ ਆ ਤੇ ਜਿਹੜੇ ਪਸ਼ੂ ਰੱਖੇ ਹੋਏ ਸੀ ਲੋਕਾਂ ਨੇ, ਪਰਿਵਾਰਾਂ ਨੇ, ਤਾਂ ਉਹ ਵੀ ਉਸ ਹੜ੍ਹਾਂ ਦੇ ਵਿੱਚ ਵਹਿ ਚੁੱਕੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਨੇ ਜਿਹੜੀਆਂ ਉਹ ਬੇਹੱਦ ਹੈਰਾਨ ਕਰਨ ਵਾਲੀਆਂ ਨੇ, ਬੇਹੱਦ ਖੌਫਨਾਕ ਤਸਵੀਰਾਂ ਨੇ, ਕਿਉਂਕਿ ਜਿਸ ਜਗ੍ਹਾ ਨੂੰ ਤੁਸੀਂ ਦੇਖ ਰਹੇ ਹੋ ਇਸ ਜਗ੍ਹਾ ਦੇ ਉੱਪਰ ਇੱਕ ਪਿੰਡ ਸੀ ਤੇ ਉਹ ਪੂਰਾ ਪਿੰਡ ਆ ਜਿਹੜਾ ਮਲਬੇ ਦੇ ਵਿੱਚ ਦਬ ਚੁੱਕਿਆ, ਕਿਉਂਕਿ ਇਸ ਪਿੰਡ ਦੇ ਵਿੱਚ ਹੜ੍ਹ ਆਏ ਸੀ, ਕਿਉਂਕਿ ਬੱਦਲ ਫਟਣ ਦੀਆਂ ਘਟਨਾਵਾਂ ਨੇ ਜਿਹੜੀਆਂ ਉਹ ਲਗਾਤਾਰ ਹੋ ਰਹੀਆਂ ਨੇ, ਜਿਸ ਕਰਕੇ ਲਗਾਤਾਰ ਲੈਂਡ ਸਲਾਈਡ ਆ ਜਿਹੜੀ ਉਹ ਵੀ ਹੋ ਰਹੀ ਹੈ ਤੇ ਪਹਾੜਾਂ ਤੋਂ ਮਲਬਾ ਜਿਹੜਾ ਉਹ ਹੇਠਾਂ ਆ ਰਿਹਾ। ਜਿਹੜੇ ਪਿੰਡ ਬਣੇ ਹੋਏ ਨੇ ਉਸ ਮਲਬੇ ਦੀ ਲਪੇਟ ਦੇ ਵਿੱਚ ਆ ਰਹੇ ਨੇ। ਤੇ ਤਸਵੀਰਾਂ ਤੁਸੀਂ ਇਹ ਵੀ ਦੇਖ ਸਕਦੇ ਹੋ ਕਿ ਮਿੱਟੀ ਦੇ ਸਿਰਫ ਢੇਰ ਦੇ ਉੱਪਰ ਇੱਕ ਘਰ ਬਚਿਆ ਹੋਇਆ, ਇਸ ਘਰ ਦੇ ਨਾਲ ਹੋਰ ਵੀ ਘਰ ਸੀ ਜਿਹੜੇ ਕਿ ਪੂਰੀ ਤਰ੍ਹਾਂ ਤਬਾਹ ਹੋ ਚੁੱਕੇ ਨੇ। ਹਿਮਾਚਲ ਦੇ ਵਿੱਚ ਭਾਰੀ ਮੀਂਹ ਨੇ ਤਬਾਹੀ ਹੀ ਤਬਾਹੀ ਹੈ ਜਿਹੜੀ ਮਚਾਈ ਹੋਈ ਹੈ, ਜਿੱਥੇ ਹੜ੍ਹਾਂ ਵਰਗੇ ਹਾਲਾਤ ਨੇ ਜਿਹੜੇ ਉਹ ਬਣੇ ਹੋਏ ਨੇ। ਲੈਂਡਸਲਾਈਡ ਅਤੇ ਬੱਦਲ ਫਟਣ ਦੀਆਂ ਘਟਨਾਵਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ। ਜਿਹੜੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਤਸਵੀਰਾਂ ਮੰਡੀ ਦੇ ਧਰਮਪੁਰਾ ਦੇ ਪਿੰਡ ਸਿਆਠੀ ਦੀਆਂ ਨੇ, ਜਿੱਥੇ ਪੂਰਾ ਪਿੰਡ ਹੀ ਤਬਾਹ ਹੋ ਚੁੱਕਿਆ ਹੈ। ਪੂਰਾ ਪਿੰਡ ਹੜ੍ਹਾਂ ਦੀ ਮਾਰ ਤਬਾਹ ਹੋ ਚੁੱਕਿਆ ਹੈ। ਵੀਹ ਤੋਂ ਪੱਚੀ ਘਰ ਨੇ ਜਿਹੜੇ ਉਹ ਮਲਬੇ ਦੇ ਵਿੱਚ ਦਬ ਚੁੱਕੇ ਨੇ। ਵੀਹ ਤੋਂ ਪੱਚੀ ਘਰਾਂ ਦਾ ਨਾਮੋ ਨਿਸ਼ਾਨ ਆ ਜਿਹੜਾ ਉਹ ਨਹੀਂ ਬਚਿਆ। ਕਈ ਪਰਿਵਾਰ ਨੇ ਜਿਹੜੇ ਉਹ ਬੇਘਰ ਹੋ ਗਏ ਨੇ, ਕਈ ਮੈਂਬਰਾਂ ਦੀ ਇਸ ਮਲਬੇ ਦੇ ਵਿੱਚ ਦਬੇ ਜਾਣ ਦੀ ਖਬਰ ਆ ਜਿਹੜੀ ਉਹ ਵੀ ਸਾਹਮਣੇ ਆ ਰਹੀ ਹੈ। ਮਿੱਟੀ ਦਾ ਇੱਕ ਢੇਰ ਤੁਸੀਂ ਦੇਖ ਰਹੇ ਹੋ ਤੇ ਉਸ ਢੇਰ ਦੇ ਉੱਪਰ ਸਿਰਫ ਇੱਕ ਘਰ ਬਚਿਆ। ਵੀਹ ਤੋਂ ਪੱਚੀ ਘਰ ਅਜਿਹੇ ਨੇ ਜਿਹੜੇ ਕਿ ਮਲਬੇ ਦੇ ਵਿੱਚ ਪੂਰੀ ਤਰ੍ਹਾਂ ਦਬ ਚੁੱਕੇ ਨੇ, ਹੜ੍ਹਾਂ ਦੀ ਮਾਰ ਦੇ ਵਿੱਚ ਪੂਰੀ ਤਰ੍ਹਾਂ ਹੜ੍ਹ ਚੁੱਕੇ ਨੇ। ਤਾਂ ਤਸਵੀਰਾਂ ਤੁਸੀਂ ਇਹ ਦੇਖ ਰਹੇ ਹੋ ਮੰਡੀ ਦੇ ਪਿੰਡ ਸਿਆਠੀ ਦੀਆਂ, ਜਿੱਥੇ ਪੂਰਾ ਪਿੰਡ ਹੀ ਤਬਾਹ ਹੋ ਚੁੱਕਿਆ ਹੈ। ਮਿੱਟੀ ਦੇ ਢੇਰ ਦੇ ਉੱਪਰ ਸਿਰਫ ਇੱਕ ਘਰ ਬਚਿਆ। ਉਸ ਘਰ ਨੂੰ ਨਾ ਤਾਂ ਆਉਣ ਦਾ ਰਾਹ ਬਚਿਆ, ਨਾ ਹੀ ਜਾਣ ਦਾ ਰਾਹ ਬਚਿਆ। ਸਿਰਫ ਇੱਕ ਮਿੱਟੀ ਦਾ ਢੇਰ ਹੈ ਤੇ ਉਸ ਮਿੱਟੀ ਦੇ ਢੇਰ ਦੇ ਉੱਪਰ ਇਹ ਘਰ ਖੜਾ ਹੈ ਤੇ ਉਸ ਦੇ ਆਲੇ ਦੁਆਲੇ ਜ਼ਮੀਨ ਹੀ ਨਹੀਂ। ਤਾਂ ਲਗਾਤਾਰ ਮੰਡੀ ਦੇ ਵਿੱਚ ਮੀਂਹ ਹੈ ਜਿਹੜਾ ਉਹ ਭਾਰੀ ਮਾਤਰਾ ਦੇ ਵਿੱਚ ਪੈ ਰਿਹਾ, ਜਿਸ ਕਰਕੇ ਚਾਰੇ ਪਾਸੇ ਤਬਾਹੀ ਹੀ ਤਬਾਹੀ ਹੈ ਜਿਹੜੀ ਮਚੀ ਹੋਈ ਹੈ। ਨਦੀਆਂ ਨਾਲੇ ਨੇ ਜਿਹੜੇ ਉਹ ਪੂਰੀ ਤਰ੍ਹਾਂ ਉਫਾਨ ਦੇ ਉੱਪਰ ਉਤਰੇ ਹੋਏ ਨੇ, ਜਿਸ ਕਰਕੇ ਕਈ ਇਲਾਕਿਆਂ ਦੇ ਵਿੱਚ ਹੜ੍ਹ ਵਰਗੇ ਹਾਲਾਤ ਨੇ ਜਿਹੜੇ ਉਹ ਬਣੇ ਹੋਏ ਨੇ। ਤਾਂ ਇਸ ਪਿੰਡ ਦੇ ਵਿੱਚ ਹੜ੍ਹ ਆਇਆ, ਜਦੋਂ ਹੜ੍ਹ ਆਇਆ ਤਾਂ ਸਾਰਾ ਹੀ ਪਿੰਡ ਹੈ ਜਿਹੜਾ ਉਹ ਪੂਰੀ ਤਰ੍ਹਾਂ ਉਸ ਹੜ੍ਹ ਦੇ ਵਿੱਚ ਹੀ ਵਹਿ ਗਿਆ। ਪੱਚੀ ਤੋਂ ਤੀਹ ਘਰ ਅਜਿਹੇ ਸੀ ਜਿਹੜੇ ਕਿ ਪੂਰੀ ਤਰ੍ਹਾਂ ਮਲਬੇ ਦੇ ਵਿੱਚ ਦਬ ਚੁੱਕੇ ਨੇ। ਤਾਂ ਕਈਆਂ ਦੇ ਮਾਰੇ ਜਾਣ ਦੀ ਖਬਰ ਆ ਜਿਹੜੀ ਉਹ ਵੀ ਮਿਲੀ ਆ, ਕਈਆਂ ਦੇ ਲਾਪਤਾ ਹੋਣ ਦੀ ਖਬਰ ਮਿਲੀ ਆ ਤੇ ਜਿਹੜੇ ਪਸ਼ੂ ਰੱਖੇ ਹੋਏ ਸੀ ਲੋਕਾਂ ਨੇ, ਪਰਿਵਾਰਾਂ ਨੇ, ਤਾਂ ਉਹ ਵੀ ਉਸ ਹੜ੍ਹਾਂ ਦੇ ਵਿੱਚ ਵਹਿ ਚੁੱਕੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਨੇ ਜਿਹੜੀਆਂ ਉਹ ਬੇਹੱਦ ਹੈਰਾਨ ਕਰਨ ਵਾਲੀਆਂ ਨੇ, ਬੇਹੱਦ ਖੌਫਨਾਕ ਤਸਵੀਰਾਂ ਨੇ, ਕਿਉਂਕਿ ਜਿਸ ਜਗ੍ਹਾ ਨੂੰ ਤੁਸੀਂ ਦੇਖ ਰਹੇ ਹੋ ਇਸ ਜਗ੍ਹਾ ਦੇ ਉੱਪਰ ਇੱਕ ਪਿੰਡ ਸੀ ਤੇ ਉਹ ਪੂਰਾ ਪਿੰਡ ਆ ਜਿਹੜਾ ਮਲਬੇ ਦੇ ਵਿੱਚ ਦਬ ਚੁੱਕਿਆ, ਕਿਉਂਕਿ ਇਸ ਪਿੰਡ ਦੇ ਵਿੱਚ ਹੜ੍ਹ ਆਏ ਸੀ, ਕਿਉਂਕਿ ਬੱਦਲ ਫਟਣ ਦੀਆਂ ਘਟਨਾਵਾਂ ਨੇ ਜਿਹੜੀਆਂ ਉਹ ਲਗਾਤਾਰ ਹੋ ਰਹੀਆਂ ਨੇ, ਜਿਸ ਕਰਕੇ ਲਗਾਤਾਰ ਲੈਂਡ ਸਲਾਈਡ ਆ ਜਿਹੜੀ ਉਹ ਵੀ ਹੋ ਰਹੀ ਹੈ ਤੇ ਪਹਾੜਾਂ ਤੋਂ ਮਲਬਾ ਜਿਹੜਾ ਉਹ ਹੇਠਾਂ ਆ ਰਿਹਾ। ਜਿਹੜੇ ਪਿੰਡ ਬਣੇ ਹੋਏ ਨੇ ਉਸ ਮਲਬੇ ਦੀ ਲਪੇਟ ਦੇ ਵਿੱਚ ਆ ਰਹੇ ਨੇ। ਤੇ ਤਸਵੀਰਾਂ ਤੁਸੀਂ ਇਹ ਵੀ ਦੇਖ ਸਕਦੇ ਹੋ ਕਿ ਮਿੱਟੀ ਦੇ ਸਿਰਫ ਢੇਰ ਦੇ ਉੱਪਰ ਇੱਕ ਘਰ ਬਚਿਆ ਹੋਇਆ, ਇਸ ਘਰ ਦੇ ਨਾਲ ਹੋਰ ਵੀ ਘਰ ਸੀ ਜਿਹੜੇ ਕਿ ਪੂਰੀ ਤਰ੍ਹਾਂ ਤਬਾਹ ਹੋ ਚੁੱਕੇ ਨੇ। ਹਿਮਾਚਲ ਦੇ ਵਿੱਚ ਭਾਰੀ ਮੀਂਹ ਨੇ ਤਬਾਹੀ ਹੀ ਤਬਾਹੀ ਹੈ ਜਿਹੜੀ ਮਚਾਈ ਹੋਈ ਹੈ, ਜਿੱਥੇ ਹੜ੍ਹਾਂ ਵਰਗੇ ਹਾਲਾਤ ਨੇ ਜਿਹੜੇ ਉਹ ਬਣੇ ਹੋਏ ਨੇ। ਲੈਂਡਸਲਾਈਡ ਅਤੇ ਬੱਦਲ ਫਟਣ ਦੀਆਂ ਘਟਨਾਵਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ। ਜਿਹੜੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਤਸਵੀਰਾਂ ਮੰਡੀ ਦੇ ਧਰਮਪੁਰਾ ਦੇ ਪਿੰਡ ਸਿਆਠੀ ਦੀਆਂ ਨੇ, ਜਿੱਥੇ ਪੂਰਾ ਪਿੰਡ ਹੀ ਤਬਾਹ ਹੋ ਚੁੱਕਿਆ ਹੈ। ਪੂਰਾ ਪਿੰਡ ਹੜ੍ਹਾਂ ਦੀ ਮਾਰ ਤਬਾਹ ਹੋ ਚੁੱਕਿਆ ਹੈ। ਵੀਹ ਤੋਂ ਪੱਚੀ ਘਰ ਨੇ ਜਿਹੜੇ ਉਹ ਮਲਬੇ ਦੇ ਵਿੱਚ ਦਬ ਚੁੱਕੇ ਨੇ। ਵੀਹ ਤੋਂ ਪੱਚੀ ਘਰਾਂ ਦਾ ਨਾਮੋ ਨਿਸ਼ਾਨ ਆ ਜਿਹੜਾ ਉਹ ਨਹੀਂ ਬਚਿਆ। ਕਈ ਪਰਿਵਾਰ ਨੇ ਜਿਹੜੇ ਉਹ ਬੇਘਰ ਹੋ ਗਏ ਨੇ, ਕਈ ਪਰਿਵਾਰਾਂ ਦੇ ਮੈਂਬਰਾਂ ਦੀ ਇਸ ਮਲਬੇ ਦੇ ਵਿੱਚ ਦਬੇ ਜਾਣ ਦੀ ਖਬਰ ਆ ਜਿਹੜੀ ਉਹ ਵੀ ਸਾਹਮਣੇ ਆ ਰਹੀ ਹੈ। ਮਿੱਟੀ ਦਾ ਇੱਕ ਢੇਰ ਤੁਸੀਂ ਦੇਖ ਰਹੇ ਹੋ ਤੇ ਉਸ ਢੇਰ ਦੇ ਉੱਪਰ ਸਿਰਫ ਇੱਕ ਘਰ ਬਚਿਆ। ਵੀਹ ਤੋਂ ਪੱਚੀ ਘਰ ਅਜਿਹੇ ਨੇ ਜਿਹੜੇ ਕਿ ਮਲਬੇ ਦੇ ਵਿੱਚ ਪੂਰੀ ਤਰ੍ਹਾਂ ਦਬ ਚੁੱਕੇ ਨੇ, ਹੜ੍ਹਾਂ ਦੀ ਮਾਰ ਦੇ ਵਿੱਚ ਪੂਰੀ ਤਰ੍ਹਾਂ ਹੜ੍ਹ ਚੁੱਕੇ ਨੇ। ਤਾਂ ਤਸਵੀਰਾਂ ਤੁਸੀਂ ਇਹ ਦੇਖ ਰਹੇ ਹੋ ਮੰਡੀ ਦੇ ਪਿੰਡ ਸਿਆਠੀ ਦੀਆਂ, ਜਿੱਥੇ ਪੂਰਾ ਪਿੰਡ ਹੀ ਤਬਾਹ ਹੋ ਚੁੱਕਿਆ ਹੈ। ਮਿੱਟੀ ਦੇ ਢੇਰ ਦੇ ਉੱਪਰ ਸਿਰਫ ਇੱਕ ਘਰ ਬਚਿਆ, ਉਸ ਘਰ ਨੂੰ ਨਾ ਤਾਂ ਆਉਣ ਦਾ ਰਾਹ ਬਚਿਆ ਨਾ ਹੀ ਜਾਣ ਦਾ ਰਾਹ। ਇੱਕ ਮਿੱਟੀ ਦਾ ਇੱਕ ਤੇ ਉਸਦੇ ਆਲੇ ਨਹੀਂ ਨਹੀਂ। ਤਾਂ ਲਗਾਤਾਰ ਮੰਡੀ ਦੇ ਵਿੱਚ ਮੀਂਹ ਹੈ ਜਿਹੜਾ ਉਹ ਭਾਰੀ ਮਾਤਰਾ ਦੇ ਵਿੱਚ ਪੈ ਰਿਹਾ, ਜਿਸ ਕਰਕੇ ਚਾਰੇ ਪਾਸੇ ਤਬਾਹੀ ਹੀ ਤਬਾਹੀ ਹੈ ਜਿਹੜੀ ਮਚੀ ਹੋਈ ਹੈ। ਨਦੀਆਂ ਨਾਲੇ ਨੇ ਜਿਹੜੇ ਉਹ ਪੂਰੀ ਤਰ੍ਹਾਂ ਉਫਾਨ ਦੇ ਉੱਪਰ ਉਤਰੇ ਹੋਏ ਨੇ, ਜਿਸ ਕਰਕੇ ਕਈ ਇਲਾਕਿਆਂ ਦੇ ਵਿੱਚ ਹੜ੍ਹ ਵਰਗੇ ਹਾਲਾਤ ਨੇ ਜਿਹੜੇ ਉਹ ਬਣੇ ਹੋਏ ਨੇ। ਤਾਂ ਇਸ ਪਿੰਡ ਦੇ ਵਿੱਚ ਹੜ੍ਹ ਆਇਆ, ਜਦੋਂ ਹੜ੍ਹ ਆਇਆ ਤਾਂ ਸਾਰਾ ਹੀ ਪਿੰਡ ਹੈ ਜਿਹੜਾ ਉਹ ਪੂਰੀ ਤਰ੍ਹਾਂ ਉਸ ਹੜ੍ਹ ਦੇ ਵਿੱਚ ਹੀ ਵਹਿ ਗਿਆ। ਪੱਚੀ ਤੋਂ ਤੀਹ ਘਰ ਅਜਿਹੇ ਸੀ ਜਿਹੜੇ ਕਿ ਪੂਰੀ ਤਰ੍ਹਾਂ ਮਲਬੇ ਦੇ ਵਿੱਚ ਦਬ ਚੁੱਕੇ ਨੇ। ਤਾਂ ਕਈਆਂ ਦੇ ਮਾਰੇ ਜਾਣ ਦੀ ਖਬਰ ਆ ਜਿਹੜੀ ਉਹ ਵੀ ਮਿਲੀ ਆ, ਕਈਆਂ ਦੇ ਲਾਪਤਾ ਹੋਣ ਦੀ ਖਬਰ ਮਿਲੀ ਆ ਤੇ ਜਿਹੜੇ ਪਸ਼ੂ ਰੱਖੇ ਹੋਏ ਸੀ ਲੋਕਾਂ ਨੇ, ਪਰਿਵਾਰਾਂ ਨੇ, ਤਾਂ ਉਹ ਵੀ ਉਸ ਹੜ੍ਹਾਂ ਦੇ ਵਿੱਚ ਵਹਿ ਚੁੱਕੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਨੇ ਜਿਹੜੀਆਂ ਉਹ ਬੇਹੱਦ ਹੈਰਾਨ ਕਰਨ ਵਾਲੀਆਂ ਨੇ, ਬੇਹੱਦ ਖੌਫਨਾਕ ਤਸਵੀਰਾਂ ਨੇ, ਕਿਉਂਕਿ ਜਿਸ ਜਗ੍ਹਾ ਨੂੰ ਤੁਸੀਂ ਦੇਖ ਰਹੇ ਹੋ ਇਸ ਜਗ੍ਹਾ ਦੇ ਉੱਪਰ ਇੱਕ ਪਿੰਡ ਸੀ ਤੇ ਉਹ ਪੂਰਾ ਪਿੰਡ ਆ ਜਿਹੜਾ ਮਲਬੇ ਦੇ ਵਿੱਚ ਦਬ ਚੁੱਕਿਆ, ਕਿਉਂਕਿ ਇਸ ਪਿੰਡ ਦੇ ਵਿੱਚ ਹੜ੍ਹ ਆਏ ਸੀ, ਕਿਉਂਕਿ ਬੱਦਲ ਫਟਣ ਦੀਆਂ ਘਟਨਾਵਾਂ ਨੇ ਜਿਹੜੀਆਂ ਉਹ ਲਗਾਤਾਰ ਹੋ ਰਹੀਆਂ ਨੇ, ਜਿਸ ਕਰਕੇ ਲਗਾਤਾਰ ਲੈਂਡ ਸਲਾਈਡ ਆ ਜਿਹੜੀ ਉਹ ਵੀ ਹੋ ਰਹੀ ਹੈ ਤੇ ਪਹਾੜਾਂ ਤੋਂ ਮਲਬਾ ਜਿਹੜਾ ਉਹ ਹੇਠਾਂ ਆ ਰਿਹਾ। ਜਿਹੜੇ ਪਿੰਡ ਬਣੇ ਹੋਏ ਨੇ ਉਸ ਮਲਬੇ ਦੀ ਲਪੇਟ ਦੇ ਵਿੱਚ ਆ ਰਹੇ ਨੇ। ਤੇ ਤਸਵੀਰਾਂ ਤੁਸੀਂ ਇਹ ਵੀ ਦੇਖ ਸਕਦੇ ਹੋ ਕਿ ਮਿੱਟੀ ਦੇ ਸਿਰਫ ਢੇਰ ਦੇ ਉੱਪਰ ਇੱਕ ਘਰ ਬਚਿਆ ਹੋਇਆ, ਇਸ ਘਰ ਦੇ ਨਾਲ ਹੋਰ ਵੀ ਘਰ ਸੀ ਜਿਹੜੇ ਕਿ ਪੂਰੀ ਤਰ੍ਹਾਂ ਤਬਾਹ ਹੋ ਚੁੱਕੇ ਨੇ। ਹਿਮਾਚਲ ਦੇ ਵਿੱਚ ਭਾਰੀ ਮੀਂਹ ਨੇ ਤਬਾਹੀ ਹੀ ਤਬਾਹੀ ਹੈ ਜਿਹੜੀ ਮਚਾਈ ਹੋਈ ਹੈ, ਜਿੱਥੇ ਹੜ੍ਹਾਂ ਵਰਗੇ ਹਾਲਾਤ ਨੇ ਜਿਹੜੇ ਉਹ ਬਣੇ ਹੋਏ ਨੇ। ਲੈਂਡਸਲਾਈਡ ਅਤੇ ਬੱਦਲ ਫਟਣ ਦੀਆਂ ਘਟਨਾਵਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ। ਜਿਹੜੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਤਸਵੀਰਾਂ ਮੰਡੀ ਦੇ ਧਰਮਪੁਰਾ ਦੇ ਪਿੰਡ ਸਿਆਠੀ ਦੀਆਂ ਨੇ, ਜਿੱਥੇ ਪੂਰਾ ਪਿੰਡ ਹੀ ਤਬਾਹ ਹੋ ਚੁੱਕਿਆ ਹੈ। ਪੂਰਾ ਪਿੰਡ ਹੜ੍ਹਾਂ ਦੀ ਮਾਰ ਤਬਾਹ ਹੋ ਚੁੱਕਿਆ ਹੈ। ਵੀਹ ਤੋਂ ਪੱਚੀ ਘਰ ਨੇ ਜਿਹੜੇ ਉਹ ਮਲਬੇ ਦੇ ਵਿੱਚ ਦਬ ਚੁੱਕੇ ਨੇ। ਵੀਹ ਤੋਂ ਪੱਚੀ ਘਰਾਂ ਦਾ ਨਾਮੋ ਨਿਸ਼ਾਨ ਆ ਜਿਹੜਾ ਉਹ ਨਹੀਂ ਬਚਿਆ। ਕਈ ਪਰਿਵਾਰ ਨੇ ਜਿਹੜੇ ਉਹ ਬੇਘਰ ਹੋ ਗਏ ਨੇ। ਕਈ ਪਰਿਵਾਰਾਂ ਦੇ ਮੈਂਬਰਾਂ ਦੀ ਇਸ ਮਲਬੇ ਦੇ ਵਿੱਚ ਦਬੇ ਜਾਣ ਦੀ ਖਬਰ ਆ ਜਿਹੜੀ ਉਹ ਵੀ ਸਾਹਮਣੇ ਆ ਰਹੀ ਹੈ। ਮਿੱਟੀ ਦਾ ਇੱਕ ਢੇਰ ਤੁਸੀਂ ਦੇਖ ਰਹੇ ਹੋ, ਉੱਪਰ ਸਿਰਫ ਇੱਕ ਘਰ ਵੀ ਨੇ ਜਿਹੜੇ ਕਿ ਮਲਬੇ ਦੇ ਵਿੱਚ ਪੂਰੀ ਤਰ੍ਹਾਂ ਦਬ ਚੁੱਕੇ ਨੇ, ਹੜ੍ਹਾਂ ਦੀ ਮਾਰ ਦੇ ਵਿੱਚ ਪੂਰੀ ਤਰ੍ਹਾਂ ਹੜ੍ਹ ਚੁੱਕੇ ਨੇ। ਤਾਂ ਤਸਵੀਰਾਂ ਤੁਸੀਂ ਇਹ ਦੇਖ ਰਹੇ ਹੋ ਮੰਡੀ ਦੇ ਪਿੰਡ ਸਿਆਠੀ ਦੀਆਂ, ਜਿੱਥੇ ਪੂਰਾ ਪਿੰਡ ਹੀ ਤਬਾਹ ਹੋ ਚੁੱਕਿਆ ਹੈ। ਮਿੱਟੀ ਦੇ ਢੇਰ ਦੇ ਉੱਪਰ ਸਿਰਫ ਉਸ ਘਰ ਨੂੰ ਨਾ ਦਾ ਰਾਹ ਬਚਿਆ ਨਾ ਹੀ ਹੈ ਢੇਰ ਹੈ ਤੇ ਖੜੇ ਦੁਆਰੀ ਨਹੀਂ ਤਾਂ ਉਹ ਵਿੱਚ ਤੂਫਾਨ ਤੇ ਕਈ ਹੜ੍ਹ ਵਰਗੇ ਹਾਲਾਤ ਨੇ ਜਿਹੜੇ ਉਹ ਬਣੇ ਹੋਏ ਨੇ। ਤਾਂ ਇਸ ਪਿੰਡ ਦੇ ਵਿੱਚ ਹੜ੍ਹ ਆਇਆ, ਜਦੋਂ ਹੜ੍ਹ ਆਇਆ ਤਾਂ ਸਾਰਾ ਹੀ ਪਿੰਡ ਹੈ ਜਿਹੜਾ ਉਹ ਪੂਰੀ ਤਰ੍ਹਾਂ ਉਸ ਹੜ੍ਹ ਦੇ ਵਿੱਚ ਹੀ ਵਹਿ ਗਿਆ। ਪੱਚੀ ਤੋਂ ਤੀਹ ਘਰ ਅਜਿਹੇ ਸੀ ਜਿਹੜੇ ਕਿ ਪੂਰੀ ਤਰ੍ਹਾਂ ਮਲਬੇ ਦੇ ਵਿੱਚ ਦਬ ਚੁੱਕੇ ਨੇ। ਤਾਂ ਕਈਆਂ ਦੇ ਮਾਰੇ ਜਾਣ ਦੀ ਖਬਰ ਆ ਜਿਹੜੀ ਉਹ ਵੀ ਮਿਲੀ ਆ, ਕਈਆਂ ਦੇ ਲਾਪਤਾ ਹੋਣ ਦੀ ਖਬਰ ਮਿਲੀ ਆ ਤੇ ਜਿਹੜੇ ਪਸ਼ੂ ਰੱਖੇ ਹੋਏ ਸੀ ਲੋਕਾਂ ਨੇ, ਪਰਿਵਾਰਾਂ ਨੇ, ਤਾਂ ਉਹ ਵੀ ਉਸ ਹੜ੍ਹਾਂ ਦੇ ਵਿੱਚ ਵਹਿ ਚੁੱਕੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਨੇ ਜਿਹੜੀਆਂ ਉਹ ਬੇਹੱਦ ਹੈਰਾਨ ਕਰਨ ਵਾਲੀਆਂ ਨੇ, ਬੇਹੱਦ ਖੌਫਨਾਕ ਤਸਵੀਰਾਂ ਨੇ, ਕਿਉਂਕਿ ਜਿਸ ਜਗ੍ਹਾ ਨੂੰ ਤੁਸੀਂ ਦੇਖ ਰਹੇ ਹੋ ਇਸ ਜਗ੍ਹਾ ਦੇ ਉੱਪਰ ਇੱਕ ਪਿੰਡ ਸੀ ਤੇ ਉਹ ਪੂਰਾ ਪਿੰਡ ਆ ਜਿਹੜਾ ਮਲਬੇ ਦੇ ਵਿੱਚ ਦਬ ਚੁੱਕਿਆ, ਕਿਉਂਕਿ ਇਸ ਪਿੰਡ ਦੇ ਵਿੱਚ ਹੜ੍ਹ ਆਏ ਸੀ, ਕਿਉਂਕਿ ਬੱਦਲ ਫਟਣ ਦੀਆਂ ਘਟਨਾਵਾਂ ਨੇ ਜਿਹੜੀਆਂ ਉਹ ਲਗਾਤਾਰ ਹੋ ਰਹੀਆਂ ਨੇ, ਜਿਸ ਕਰਕੇ ਲਗਾਤਾਰ ਲੈਂਡ ਸਲਾਈਡ ਆ ਜਿਹੜੀ ਉਹ ਵੀ ਹੋ ਰਹੀ ਹੈ ਤੇ ਪਹਾੜਾਂ ਤੋਂ ਮਲਬਾ ਜਿਹੜਾ ਉਹ ਹੇਠਾਂ ਆ ਰਿਹਾ। ਜਿਹੜੇ ਪਿੰਡ ਬਣੇ ਹੋਏ ਨੇ ਉਸ ਮਲਬੇ ਦੀ ਲਪੇਟ ਦੇ ਵਿੱਚ ਆ ਰਹੇ ਨੇ। ਤੇ ਤਸਵੀਰਾਂ ਤੁਸੀਂ ਇਹ ਵੀ ਦੇਖ ਸਕਦੇ ਹੋ ਕਿ ਮਿੱਟੀ ਦੇ ਸਿਰਫ ਢੇਰ ਦੇ ਉੱਪਰ ਇੱਕ ਘਰ ਬਚਿਆ ਹੋਇਆ। ਇਸ ਘਰ ਦੇ ਨਾਲ ਹੋਰ ਵੀ ਘਰ ਸੀ ਜਿਹੜੇ ਕਿ ਪੂਰੀ ਤਰ੍ਹਾਂ ਤਬਾਹ ਹੋ ਚੁੱਕੇ ਨੇ। ਹਿਮਾਚਲ ਦੇ ਵਿੱਚ ਭਾਰੀ ਮੀਂਹ ਨੇ ਤਬਾਹੀ ਹੀ ਤਬਾਹੀ ਹੈ ਜਿਹੜੀ ਮਚਾਈ ਹੋਈ ਹੈ, ਜਿੱਥੇ ਹੜ੍ਹਾਂ ਵਰਗੇ ਹਾਲਾਤ ਨੇ ਜਿਹੜੇ ਉਹ ਬਣੇ ਹੋਏ ਨੇ। ਲੈਂਡਸਲਾਈਡ ਅਤੇ ਬੱਦਲ ਫਟਣ ਦੀਆਂ ਘਟਨਾਵਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ। ਜਿਹੜੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਤਸਵੀਰਾਂ ਮੰਡੀ ਦੇ ਧਰਮਪੁਰਾ ਦੇ ਪਿੰਡ ਸਿਆਠੀ ਦੀਆਂ ਨੇ, ਜਿੱਥੇ ਪੂਰਾ ਪਿੰਡ ਹੀ ਤਬਾਹ ਹੋ ਚੁੱਕਿਆ ਹੈ। ਪੂਰਾ ਪਿੰਡ ਹੜ੍ਹਾਂ ਦੀ ਮਾਰ ਤਬਾਹ ਹੋ ਚੁੱਕਿਆ ਹੈ। ਵੀਹ ਤੋਂ ਪੱਚੀ ਘਰ ਨੇ ਜਿਹੜੇ ਉਹ ਮਲਬੇ ਦੇ ਵਿੱਚ ਦਬ ਚੁੱਕੇ ਨੇ। ਵੀਹ ਤੋਂ ਪੱਚੀ ਘਰਾਂ ਦਾ ਨਾਮੋ ਨਿਸ਼ਾਨ ਆ ਜਿਹੜਾ ਉਹ ਨਹੀਂ ਬਚਿਆ। ਕਈ ਪਰਿਵਾਰ ਨੇ ਜਿਹੜੇ ਉਹ ਬੇਘਰ ਹੋ ਗਏ ਨੇ। ਕਈ ਪਰਿਵਾਰਾਂ ਦੇ ਮੈਂਬਰਾਂ ਦੀ ਇਸ ਮਲਬੇ ਦੇ ਵਿੱਚ ਦਬੇ ਜਾਣ ਦੀ ਖਬਰ ਆ ਜਿਹੜੀ ਉਹ ਵੀ ਸਾਹਮਣੇ ਆ ਰਹੀ ਹੈ। ਮਿੱਟੀ ਦਾ ਇੱਕ ਢੇਰ ਤੁਸੀਂ ਦੇਖ ਰਹੇ ਹੋ ਤੇ ਉਸ ਢੇਰ ਦੇ ਉੱਪਰ ਸਿਰਫ ਇੱਕ ਘਰ ਬਚਿਆ। ਵੀਹ ਤੋਂ ਪੱਚੀ ਘਰ ਅਜਿਹੇ ਨੇ ਜਿਹੜੇ ਕਿ ਮਲਬੇ ਦੇ ਵਿੱਚ ਪੂਰੀ ਤਰ੍ਹਾਂ ਦਬ ਚੁੱਕੇ ਨੇ, ਹੜ੍ਹਾਂ ਦੀ ਮਾਰ ਦੇ ਵਿੱਚ ਪੂਰੀ ਤਰ੍ਹਾਂ ਹੜ ਚੁੱਕੇ ਨੇ। ਤਾਂ ਤਸਵੀਰਾਂ ਤੁਸੀਂ ਇਹ ਦੇਖ ਰਹੇ ਹੋ ਮੰਡੀ ਦੇ ਪਿੰਡ ਸਿਆਠੀ ਦੀਆਂ, ਜਿੱਥੇ ਪੂਰਾ ਪਿੰਡ ਹੀ ਤਬਾਹ ਹੋ ਚੁੱਕਿਆ ਹੈ। ਮਿੱਟੀ ਦੇ ਢੇਰ ਦੇ ਉੱਪਰ ਸਿਰਫ ਇੱਕ ਘਰ ਬਚਿਆ। ਉਸ ਘਰ ਨੂੰ ਨਾ ਤਾਂ ਆਉਣ ਦਾ ਰਾਹ ਬਚਿਆ, ਨਾ ਹੀ ਜਾਣ ਦਾ ਰਾਹ ਬਚਿਆ। ਸਿਰਫ ਇੱਕ ਮਿੱਟੀ ਦਾ ਢੇਰ ਹੈ ਤੇ ਉਸ ਮਿੱਟੀ ਦੇ ਢੇਰ ਦੇ ਉੱਪਰ ਇਹ ਘਰ ਖੜਾ ਹੈ ਤੇ ਉਸ ਦੇ ਆਲੇ ਦੁਆਲੇ ਜ਼ਮੀਨ ਹੀ ਨਹੀਂ। ਤਾਂ ਲਗਾਤਾਰ ਮੰਡੀ ਦੇ ਵਿੱਚ ਮੀਂਹ ਹੈ ਜਿਹੜਾ ਉਹ ਭਾਰੀ ਮਾਤਰਾ ਦੇ ਵਿੱਚ ਪੈ ਰਿਹਾ, ਜਿਸ ਕਰਕੇ ਚਾਰੇ ਪਾਸੇ ਤਬਾਹੀ ਹੀ ਤਬਾਹੀ ਹੈ ਜਿਹੜੀ ਮਚੀ ਹੋਈ ਹੈ। ਨਦੀਆਂ ਨਾਲੇ ਨੇ ਜਿਹੜੇ ਉਹ ਪੂਰੀ ਤਰ੍ਹਾਂ ਉਫਾਨ ਦੇ ਉੱਪਰ ਉਤਰੇ ਹੋਏ ਨੇ, ਜਿਸ ਕਰਕੇ ਕਈ ਇਲਾਕਿਆਂ ਦੇ ਵਿੱਚ ਹੜ੍ਹ ਵਰਗੇ ਹਾਲਾਤ ਨੇ ਜਿਹੜੇ ਉਹ ਬਣੇ ਹੋਏ ਨੇ। ਤਾਂ ਇਸ ਪਿੰਡ ਦੇ ਵਿੱਚ ਹੜ੍ਹ ਆਇਆ, ਜਦੋਂ ਹੜ੍ਹ ਆਇਆ ਤਾਂ ਸਾਰਾ ਹੀ ਪਿੰਡ ਹੈ ਜਿਹੜਾ ਉਹ ਪੂਰੀ ਤਰ੍ਹਾਂ ਉਸ ਹੜ੍ਹ ਦੇ ਵਿੱਚ ਹੀ ਵਹਿ ਗਿਆ। ਪੱਚੀ ਤੋਂ ਤੀਹ ਘਰ ਅਜਿਹੇ ਸੀ ਜਿਹੜੇ ਕਿ ਪੂਰੀ ਤਰ੍ਹਾਂ ਮਲਬੇ ਦੇ ਵਿੱਚ ਦਬ ਚੁੱਕੇ ਨੇ। ਤਾਂ ਕਈਆਂ ਦੇ ਮਾਰੇ ਜਾਣ ਦੀ ਖਬਰ ਆ ਜਿਹੜੀ ਉਹ ਵੀ ਮਿਲੀ ਆ, ਕਈਆਂ ਦੇ ਲਾਪਤਾ ਹੋਣ ਦੀ ਖਬਰ ਮਿਲੀ ਆ ਤੇ ਜਿਹੜੇ ਪਸ਼ੂ ਰੱਖੇ ਹੋਏ ਸੀ ਲੋਕਾਂ ਨੇ, ਪਰਿਵਾਰਾਂ ਨੇ, ਤਾਂ ਉਹ ਵੀ ਉਸ ਹੜ੍ਹਾਂ ਦੇ ਵਿੱਚ ਵਹਿ ਚੁੱਕੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਨੇ ਜਿਹੜੀਆਂ ਉਹ ਬੇਹੱਦ ਹੈਰਾਨ ਕਰਨ ਵਾਲੀਆਂ ਨੇ, ਬੇਹੱਦ ਖੌਫਨਾਕ ਤਸਵੀਰਾਂ ਨੇ, ਕਿਉਂਕਿ ਜਿਸ ਜਗ੍ਹਾ ਨੂੰ ਤੁਸੀਂ ਦੇਖ ਰਹੇ ਹੋ ਇਸ ਜਗ੍ਹਾ ਦੇ ਉੱਪਰ ਇੱਕ ਪਿੰਡ ਸੀ ਤੇ ਉਹ ਪੂਰਾ ਪਿੰਡ ਆ ਜਿਹੜਾ ਮਲਬੇ ਦੇ ਵਿੱਚ ਦਬ ਚੁੱਕਿਆ, ਕਿਉਂਕਿ ਇਸ ਪਿੰਡ ਦੇ ਵਿੱਚ ਹੜ੍ਹ ਆਏ ਸੀ, ਕਿਉਂਕਿ ਬੱਦਲ ਫਟਣ ਦੀਆਂ ਘਟਨਾਵਾਂ ਨੇ ਜਿਹੜੀਆਂ ਉਹ ਲਗਾਤਾਰ ਹੋ ਰਹੀਆਂ ਨੇ, ਜਿਸ ਕਰਕੇ ਲਗਾਤਾਰ ਲੈਂਡ ਸਲਾਈਡ ਆ ਜਿਹੜੀ ਉਹ ਵੀ ਹੋ ਰਹੀ ਹੈ ਤੇ ਪਹਾੜਾਂ ਤੋਂ ਮਲਬਾ ਜਿਹੜਾ ਉਹ ਹੇਠਾਂ ਆ ਰਿਹਾ। ਜਿਹੜੇ ਪਿੰਡ ਬਣੇ ਹੋਏ ਨੇ ਉਸ ਮਲਬੇ ਦੀ ਲਪੇਟ ਦੇ ਵਿੱਚ ਆ ਰਹੇ ਨੇ। ਤੇ ਤਸਵੀਰਾਂ ਤੁਸੀਂ ਇਹ ਵੀ ਦੇਖ ਸਕਦੇ ਹੋ ਕਿ ਮਿੱਟੀ ਦੇ ਸਿਰਫ ਢੇਰ ਦੇ ਉੱਪਰ ਇੱਕ ਘਰ ਬਚਿਆ ਹੋਇਆ। ਇਸ ਘਰ ਦੇ ਨਾਲ ਹੋਰ ਵੀ ਘਰ ਸੀ ਜਿਹੜੇ ਕਿ ਪੂਰੀ ਤਰ੍ਹਾਂ ਤਬਾਹ ਹੋ ਚੁੱਕੇ ਨੇ। ਹਿਮਾਚਲ ਦੇ ਵਿੱਚ ਭਾਰੀ ਮੀਂਹ ਨੇ ਤਬਾਹੀ ਹੀ ਤਬਾਹੀ ਹੈ ਜਿਹੜੀ ਮਚਾਈ ਹੋਈ ਹੈ, ਜਿੱਥੇ ਹੜ੍ਹਾਂ ਵਰਗੇ ਹਾਲਾਤ ਨੇ ਜਿਹੜੇ ਉਹ ਬਣੇ ਹੋਏ ਨੇ। ਲੈਂਡਸਲਾਈਡ ਅਤੇ ਬੱਦਲ ਫਟਣ ਦੀਆਂ ਘਟਨਾਵਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ। ਜਿਹੜੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਤਸਵੀਰਾਂ ਮੰਡੀ ਦੇ ਧਰਮਪੁਰਾ ਦੇ ਪਿੰਡ ਸਿਆਠੀ ਦੀਆਂ ਨੇ, ਜਿੱਥੇ ਪੂਰਾ ਪਿੰਡ ਹੀ ਤਬਾਹ ਹੋ ਚੁੱਕਿਆ ਹੈ। ਪੂਰਾ ਪਿੰਡ ਹੜ੍ਹਾਂ ਦੀ ਮਾਰ ਤਬਾਹ ਹੋ ਚੁੱਕਿਆ ਹੈ। ਵੀਹ ਤੋਂ ਪੱਚੀ ਘਰ ਨੇ ਜਿਹੜੇ ਉਹ ਮਲਬੇ ਦੇ ਵਿੱਚ ਦਬ ਚੁੱਕੇ ਨੇ। ਵੀਹ ਤੋਂ ਪੱਚੀ ਘਰਾਂ ਦਾ ਨਾਮੋ ਨਿਸ਼ਾਨ ਆ ਜਿਹੜਾ ਉਹ ਨਹੀਂ ਬਚਿਆ। ਕਈ ਪਰਿਵਾਰ ਨੇ ਜਿਹੜੇ ਉਹ ਬੇਘਰ ਹੋ ਗਏ ਨੇ। ਕਈ ਪਰਿਵਾਰਾਂ ਦੇ ਮੈਂਬਰਾਂ ਦੀ ਇਸ ਮਲਬੇ ਦੇ ਵਿੱਚ ਦਬੇ ਜਾਣ ਦੀ ਖਬਰ ਆ ਜਿਹੜੀ ਉਹ ਵੀ ਸਾਹਮਣੇ ਆ ਰਹੀ ਹੈ। ਮਿੱਟੀ ਦਾ ਇੱਕ ਢੇਰ ਤੁਸੀਂ ਦੇਖ ਰਹੇ ਹੋ ਤੇ ਉਸ ਢੇਰ ਦੇ ਉੱਪਰ ਸਿਰਫ ਇੱਕ ਘਰ ਬਚਿਆ। ਵੀਹ ਤੋਂ ਪੱਚੀ ਘਰ ਅਜਿਹੇ ਨੇ ਜਿਹੜੇ ਕਿ ਮਲਬੇ ਦੇ ਵਿੱਚ ਪੂਰੀ ਤਰ੍ਹਾਂ ਦਬ ਚੁੱਕੇ ਨੇ, ਹੜ੍ਹਾਂ ਦੀ ਮਾਰ ਦੇ ਵਿੱਚ ਪੂਰੀ ਤਰ੍ਹਾਂ ਹੜ੍ਹ ਚੁੱਕੇ ਨੇ। ਤਾਂ ਤਸਵੀਰਾਂ ਤੁਸੀਂ ਇਹ ਦੇਖ ਰਹੇ ਹੋ ਮੰਡੀ ਦੇ ਪਿੰਡ ਸਿਆਠੀ ਦੀਆਂ, ਜਿੱਥੇ ਪੂਰਾ ਪਿੰਡ ਹੀ ਤਬਾਹ ਹੋ ਚੁੱਕਿਆ ਹੈ। ਮਿੱਟੀ ਦੇ ਢੇਰ ਦੇ ਉੱਪਰ ਸਿਰਫ ਇੱਕ ਘਰ ਬਚਿਆ। ਉਸ ਘਰ ਨੂੰ ਨਾ ਤਾਂ ਆਉਣ ਦਾ ਰਾਹ ਬਚਿਆ, ਨਾ ਹੀ ਜਾਣ ਦਾ ਰਾਹ ਬਚਿਆ। ਸਿਰਫ ਇੱਕ ਮਿੱਟੀ ਦਾ ਢੇਰ ਹੈ ਤੇ ਉਸ ਮਿੱਟੀ ਦੇ ਢੇਰ ਦੇ ਉੱਪਰ ਇਹ ਘਰ ਖੜਾ ਹੈ ਤੇ ਉਸ ਦੇ ਆਲੇ ਦੁਆਲੇ ਜ਼ਮੀਨ ਹੀ ਨਹੀਂ। ਤਾਂ ਲਗਾਤਾਰ ਮੰਡੀ ਦੇ ਵਿੱਚ ਮੀਂਹ ਹੈ ਜਿਹੜਾ ਉਹ ਭਾਰੀ ਮਾਤਰਾ ਦੇ ਵਿੱਚ ਪੈ ਰਿਹਾ, ਜਿਸ ਕਰਕੇ ਚਾਰੇ ਪਾਸੇ ਤਬਾਹੀ ਹੀ ਤਬਾਹੀ ਹੈ ਜਿਹੜੀ ਮਚੀ ਹੋਈ ਹੈ। ਨਦੀਆਂ ਨਾਲੇ ਨੇ ਜਿਹੜੇ ਉਹ ਪੂਰੀ ਤਰ੍ਹਾਂ ਉਫਾਨ ਦੇ ਉੱਪਰ ਉਤਰੇ ਹੋਏ ਨੇ, ਜਿਸ ਕਰਕੇ ਕਈ ਇਲਾਕਿਆਂ ਦੇ ਵਿੱਚ ਹੜ੍ਹ ਵਰਗੇ ਹਾਲਾਤ ਨੇ ਜਿਹੜੇ ਉਹ ਬਣੇ ਹੋਏ ਨੇ। ਤਾਂ ਇਸ ਪਿੰਡ ਦੇ ਵਿੱਚ ਹੜ੍ਹ ਆਇਆ, ਜਦੋਂ ਹੜ੍ਹ ਆਇਆ ਤਾਂ ਸਾਰਾ ਹੀ ਪਿੰਡ ਹੈ ਜਿਹੜਾ ਉਹ ਪੂਰੀ ਤਰ੍ਹਾਂ ਉਸ ਹੜ੍ਹ ਦੇ ਵਿੱਚ ਹੀ ਵਹਿ ਗਿਆ। ਪੱਚੀ ਤੋਂ ਤੀਹ ਘਰ ਅਜਿਹੇ ਸੀ ਜਿਹੜੇ ਕਿ ਪੂਰੀ ਤਰ੍ਹਾਂ ਮਲਬੇ ਦੇ ਵਿੱਚ ਦਬ ਚੁੱਕੇ ਨੇ। ਤਾਂ ਕਈਆਂ ਦੇ ਮਾਰੇ ਜਾਣ ਦੀ ਖਬਰ ਆ ਜਿਹੜੀ ਉਹ ਵੀ ਮਿਲੀ ਆ, ਕਈਆਂ ਦੇ ਲਾਪਤਾ ਹੋਣ ਦੀ ਖਬਰ ਮਿਲੀ ਆ ਤੇ ਜਿਹੜੇ ਪਸ਼ੂ ਰੱਖੇ ਹੋਏ ਸੀ ਲੋਕਾਂ ਨੇ, ਪਰਿਵਾਰਾਂ ਨੇ, ਤਾਂ ਉਹ ਵੀ ਉਸ ਹੜ੍ਹਾਂ ਦੇ ਵਿੱਚ ਵਹਿ ਚੁੱਕੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਨੇ ਜਿਹੜੀਆਂ ਉਹ ਬੇਹੱਦ ਹੈਰਾਨ ਕਰਨ ਵਾਲੀਆਂ ਨੇ, ਬੇਹੱਦ ਖੌਫਨਾਕ ਤਸਵੀਰਾਂ ਨੇ, ਕਿਉਂਕਿ ਜਿਸ ਜਗ੍ਹਾ ਨੂੰ ਤੁਸੀਂ ਦੇਖ ਰਹੇ ਹੋ ਇਸ ਜਗ੍ਹਾ ਦੇ ਉੱਪਰ ਇੱਕ ਪਿੰਡ ਸੀ ਤੇ ਉਹ ਪੂਰਾ ਪਿੰਡ ਆ ਜਿਹੜਾ ਮਲਬੇ ਦੇ ਵਿੱਚ ਦਬ ਚੁੱਕਿਆ, ਕਿਉਂਕਿ ਇਸ ਪਿੰਡ ਦੇ ਵਿੱਚ ਹੜ੍ਹ ਆਏ ਸੀ, ਕਿਉਂਕਿ ਬੱਦਲ ਫਟਣ ਦੀਆਂ ਘਟਨਾਵਾਂ ਨੇ ਜਿਹੜੀਆਂ ਉਹ ਲਗਾਤਾਰ ਹੋ ਰਹੀਆਂ ਨੇ, ਜਿਸ ਕਰਕੇ ਲਗਾਤਾਰ ਲੈਂਡ ਸਲਾਈਡ ਆ ਜਿਹੜੀ ਉਹ ਵੀ ਹੋ ਰਹੀ ਹੈ ਤੇ ਪਹਾੜਾਂ ਤੋਂ ਮਲਬਾ ਜਿਹੜਾ ਉਹ ਹੇਠਾਂ ਆ ਰਿਹਾ। ਜਿਹੜੇ ਪਿੰਡ ਬਣੇ ਹੋਏ ਨੇ ਉਸ ਮਲਬੇ ਦੀ ਲਪੇਟ ਦੇ ਵਿੱਚ ਆ ਰਹੇ ਨੇ। ਤੇ ਤਸਵੀਰਾਂ ਤੁਸੀਂ ਇਹ ਵੀ ਦੇਖ ਸਕਦੇ ਹੋ ਕਿ ਮਿੱਟੀ ਦੇ ਸਿਰਫ ਢੇਰ ਦੇ ਉੱਪਰ ਇੱਕ ਘਰ ਬਚਿਆ ਹੋਇਆ। ਇਸ ਘਰ ਦੇ ਨਾਲ ਹੋਰ ਵੀ ਘਰ ਸੀ ਜਿਹੜੇ ਕਿ ਪੂਰੀ ਤਰ੍ਹਾਂ ਤਬਾਹ ਹੋ ਚੁੱਕੇ ਨੇ। ਹਿਮਾਚਲ ਦੇ ਵਿੱਚ ਭਾਰੀ ਮੀਂਹ ਨੇ ਤਬਾਹੀ ਹੀ ਤਬਾਹੀ ਹੈ ਜਿਹੜੀ ਮਚਾਈ ਹੋਈ ਹੈ, ਜਿੱਥੇ ਹੜ੍ਹਾਂ ਵਰਗੇ ਹਾਲਾਤ ਨੇ ਜਿਹੜੇ ਉਹ ਬਣੇ ਹੋਏ ਨੇ। ਲੈਂਡਸਲਾਈਡ ਅਤੇ ਬੱਦਲ ਫਟਣ ਦੀਆਂ ਘਟਨਾਵਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ। ਜਿਹੜੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਤਸਵੀਰਾਂ ਮੰਡੀ ਦੇ ਧਰਮਪੁਰਾ ਦੇ ਪਿੰਡ ਸਿਆਠੀ ਦੀਆਂ ਨੇ, ਜਿੱਥੇ ਪੂਰਾ ਪਿੰਡ ਹੀ ਤਬਾਹ ਹੋ ਚੁੱਕਿਆ ਹੈ। ਪੂਰਾ ਪਿੰਡ ਹੜ੍ਹਾਂ ਦੀ ਮਾਰ ਤਬਾਹ ਹੋ ਚੁੱਕਿਆ ਹੈ। ਵੀਹ ਤੋਂ ਪੱਚੀ ਘਰ ਨੇ ਜਿਹੜੇ ਉਹ ਮਲਬੇ ਦੇ ਵਿੱਚ ਦਬ ਚੁੱਕੇ ਨੇ। ਵੀਹ ਤੋਂ ਪੱਚੀ ਘਰਾਂ ਦਾ ਨਾਮੋ ਨਿਸ਼ਾਨ ਆ ਜਿਹੜਾ ਉਹ ਨਹੀਂ ਬਚਿਆ। ਕਈ ਪਰਿਵਾਰ ਨੇ ਜਿਹੜੇ ਉਹ ਬੇਘਰ ਹੋ ਗਏ ਨੇ। ਕਈ ਪਰਿਵਾਰਾਂ ਦੇ ਮੈਂਬਰਾਂ ਦੀ ਇਸ ਮਲਬੇ ਦੇ ਵਿੱਚ ਦਬੇ ਜਾਣ ਦੀ ਖਬਰ ਆ ਜਿਹੜੀ ਉਹ ਵੀ ਸਾਹਮਣੇ ਆ ਰਹੀ ਹੈ। ਮਿੱਟੀ ਦਾ ਇੱਕ ਢੇਰ ਤੁਸੀਂ ਦੇਖ ਰਹੇ ਹੋ ਤੇ ਉਸ ਢੇਰ ਦੇ ਉੱਪਰ ਸਿਰਫ ਇੱਕ ਘਰ ਬਚਿਆ। ਵੀਹ ਤੋਂ ਪੱਚੀ ਘਰ ਅਜਿਹੇ ਨੇ ਜਿਹੜੇ ਕਿ ਮਲਬੇ ਦੇ ਵਿੱਚ ਪੂਰੀ ਤਰ੍ਹਾਂ ਦਬ ਚੁੱਕੇ ਨੇ, ਹੜ੍ਹਾਂ ਦੀ ਮਾਰ ਦੇ ਵਿੱਚ ਪੂਰੀ ਤਰ੍ਹਾਂ ਹੜ੍ਹ ਚੁੱਕੇ ਨੇ। ਤਾਂ ਤਸਵੀਰਾਂ ਤੁਸੀਂ ਇਹ ਦੇਖ ਰਹੇ ਹੋ ਮੰਡੀ ਦੇ ਪਿੰਡ ਸਿਆਠੀ ਦੀਆਂ, ਜਿੱਥੇ ਪੂਰਾ ਪਿੰਡ ਹੀ ਤਬਾਹ ਹੋ ਚੁੱਕਿਆ ਹੈ। ਮਿੱਟੀ ਦੇ ਢੇਰ ਦੇ ਉੱਪਰ ਸਿਰਫ ਇੱਕ ਘਰ ਬਚਿਆ। ਉਸ ਘਰ ਨੂੰ ਨਾ ਤਾਂ ਆਉਣ ਦਾ ਰਾਹ ਬਚਿਆ, ਨਾ ਹੀ ਜਾਣ ਦਾ ਰਾਹ ਬਚਿਆ। ਸਿਰਫ ਇੱਕ ਮਿੱਟੀ ਦਾ ਢੇਰ ਹੈ ਤੇ ਉਸ ਮਿੱਟੀ ਦੇ ਢੇਰ ਦੇ ਉੱਪਰ ਇਹ ਘਰ ਖੜਾ ਹੈ ਤੇ ਉਸ ਦੇ ਆਲੇ ਦੁਆਲੇ ਜ਼ਮੀਨ ਹੀ ਨਹੀਂ। ਤਾਂ ਲਗਾਤਾਰ ਮੰਡੀ ਦੇ ਵਿੱਚ ਮੀਂਹ ਹੈ ਜਿਹੜਾ ਉਹ ਭਾਰੀ ਮਾਤਰਾ ਦੇ ਵਿੱਚ ਪੈ ਰਿਹਾ, ਜਿਸ ਕਰਕੇ ਚਾਰੇ ਪਾਸੇ ਤਬਾਹੀ ਹੀ ਤਬਾਹੀ ਹੈ ਜਿਹੜੀ ਮਚੀ ਹੋਈ ਹੈ। ਨਦੀਆਂ ਨਾਲੇ ਨੇ ਜਿਹੜੇ ਉਹ ਪੂਰੀ ਤਰ੍ਹਾਂ ਉਫਾਨ ਦੇ ਉੱਪਰ ਉਤਰੇ ਹੋਏ ਨੇ, ਜਿਸ ਕਰਕੇ ਕਈ ਇਲਾਕਿਆਂ ਦੇ ਵਿੱਚ ਹੜ੍ਹ ਵਰਗੇ ਹਾਲਾਤ ਨੇ ਜਿਹੜੇ ਉਹ ਬਣੇ ਹੋਏ ਨੇ। ਤਾਂ ਇਸ ਪਿੰਡ ਦੇ ਵਿੱਚ ਹੜ੍ਹ ਆਇਆ, ਜਦੋਂ ਹੜ੍ਹ ਆਇਆ ਤਾਂ ਸਾਰਾ ਹੀ ਪਿੰਡ ਹੈ ਜਿਹੜਾ ਉਹ ਪੂਰੀ ਤਰ੍ਹਾਂ ਉਸ ਹੜ੍ਹ ਦੇ ਵਿੱਚ ਹੀ ਵਹਿ ਗਿਆ। ਪੱਚੀ ਤੋਂ ਤੀਹ ਘਰ ਅਜਿਹੇ ਸੀ ਜਿਹੜੇ ਕਿ ਪੂਰੀ ਤਰ੍ਹਾਂ ਮਲਬੇ ਦੇ ਵਿੱਚ ਦਬ ਚੁੱਕੇ ਨੇ। ਤਾਂ ਕਈਆਂ ਦੇ ਮਾਰੇ ਜਾਣ ਦੀ ਖਬਰ ਆ ਜਿਹੜੀ ਉਹ ਵੀ ਮਿਲੀ ਆ, ਕਈਆਂ ਦੇ ਲਾਪਤਾ ਹੋਣ ਦੀ ਖਬਰ ਮਿਲੀ ਆ ਤੇ ਜਿਹੜੇ ਪਸ਼ੂ ਰੱਖੇ ਹੋਏ ਸੀ ਲੋਕਾਂ ਨੇ, ਪਰਿਵਾਰਾਂ ਨੇ, ਤਾਂ ਉਹ ਵੀ ਉਸ ਹੜ੍ਹਾਂ ਦੇ ਵਿੱਚ ਵਹਿ ਚੁੱਕੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਨੇ ਜਿਹੜੀਆਂ ਉਹ ਬੇਹੱਦ ਹੈਰਾਨ ਕਰਨ ਵਾਲੀਆਂ ਨੇ, ਬੇਹੱਦ ਖੌਫਨਾਕ ਤਸਵੀਰਾਂ ਨੇ, ਕਿਉਂਕਿ ਜਿਸ ਜਗ੍ਹਾ ਨੂੰ ਤੁਸੀਂ ਦੇਖ ਰਹੇ ਹੋ ਇਸ ਜਗ੍ਹਾ ਦੇ ਉੱਪਰ ਇੱਕ ਪਿੰਡ ਸੀ ਤੇ ਉਹ ਪੂਰਾ ਪਿੰਡ ਆ ਜਿਹੜਾ ਮਲਬੇ ਦੇ ਵਿੱਚ ਦਬ ਚੁੱਕਿਆ, ਕਿਉਂਕਿ ਇਸ ਪਿੰਡ ਦੇ ਵਿੱਚ ਹੜ੍ਹ ਆਏ ਸੀ, ਕਿਉਂਕਿ ਬੱਦਲ ਫਟਣ ਦੀਆਂ ਘਟਨਾਵਾਂ ਨੇ ਜਿਹੜੀਆਂ ਉਹ ਲਗਾਤਾਰ ਹੋ ਰਹੀਆਂ ਨੇ, ਜਿਸ ਕਰਕੇ ਲਗਾਤਾਰ ਲੈਂਡ ਸਲਾਈਡ ਆ ਜਿਹੜੀ ਉਹ ਵੀ ਹੋ ਰਹੀ ਹੈ ਤੇ ਪਹਾੜਾਂ ਤੋਂ ਮਲਬਾ ਜਿਹੜਾ ਉਹ ਹੇਠਾਂ ਆ ਰਿਹਾ। ਜਿਹੜੇ ਪਿੰਡ ਬਣੇ ਹੋਏ ਨੇ ਉਸ ਮਲਬੇ ਦੀ ਲਪੇਟ ਦੇ ਵਿੱਚ ਆ ਰਹੇ ਨੇ। ਤੇ ਤਸਵੀਰਾਂ ਤੁਸੀਂ ਇਹ ਵੀ ਦੇਖ ਸਕਦੇ ਹੋ ਕਿ ਮਿੱਟੀ ਦੇ ਸਿਰਫ ਢੇਰ ਦੇ ਉੱਪਰ ਇੱਕ ਘਰ ਬਚਿਆ ਹੋਇਆ, ਇਸ ਘਰ ਦੇ ਨਾਲ ਹੋਰ ਵੀ ਘਰ ਸੀ ਜਿਹੜੇ ਕਿ ਪੂਰੀ ਤਰ੍ਹਾਂ ਤਬਾਹ ਹੋ ਚੁੱਕੇ ਨੇ। ਹਿਮਾਚਲ ਦੇ ਵਿੱਚ ਭਾਰੀ ਮੀਂਹ ਨੇ ਤਬਾਹੀ ਹੀ ਤਬਾਹੀ ਹੈ ਜਿਹੜੀ ਮਚਾਈ ਹੋਈ ਹੈ, ਜਿੱਥੇ ਹੜ੍ਹਾਂ ਵਰਗੇ ਹਾਲਾਤ ਨੇ ਜਿਹੜੇ ਉਹ ਬਣੇ ਹੋਏ ਨੇ। ਲੈਂਡਸਲਾਈਡ ਅਤੇ ਬੱਦਲ ਫਟਣ ਦੀਆਂ ਘਟਨਾਵਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ। ਜਿਹੜੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਤਸਵੀਰਾਂ ਮੰਡੀ ਦੇ ਧਰਮਪੁਰਾ ਦੇ ਪਿੰਡ ਸਿਆਠੀ ਦੀਆਂ ਨੇ, ਜਿੱਥੇ ਪੂਰਾ ਪਿੰਡ ਹੀ ਤਬਾਹ ਹੋ ਚੁੱਕਿਆ ਹੈ। ਪੂਰਾ ਪਿੰਡ ਹੜ੍ਹਾਂ ਦੀ ਮਾਰ ਤਬਾਹ ਹੋ ਚੁੱਕਿਆ ਹੈ। ਵੀਹ ਤੋਂ ਪੱਚੀ ਘਰ ਨੇ ਜਿਹੜੇ ਉਹ ਮਲਬੇ ਦੇ ਵਿੱਚ ਦਬ ਚੁੱਕੇ ਨੇ। ਵੀਹ ਤੋਂ ਪੱਚੀ ਘਰਾਂ ਦਾ ਨਾਮੋ ਨਿਸ਼ਾਨ ਆ ਜਿਹੜਾ ਉਹ ਨਹੀਂ ਬਚਿਆ। ਕਈ ਪਰਿਵਾਰ ਨੇ ਜਿਹੜੇ ਉਹ ਬੇਘਰ ਹੋ ਗਏ ਨੇ। ਕਈ ਪਰਿਵਾਰਾਂ ਦੇ ਮੈਂਬਰਾਂ ਦੀ ਇਸ ਮਲਬੇ ਦੇ ਵਿੱਚ ਦਬੇ ਜਾਣ ਦੀ ਖਬਰ ਆ ਜਿਹੜੀ ਉਹ ਵੀ ਸਾਹਮਣੇ ਆ ਰਹੀ ਹੈ। ਮਿੱਟੀ ਦਾ ਇੱਕ ਢੇਰ ਤੁਸੀਂ ਦੇਖ ਰਹੇ ਹੋ ਤੇ ਉਸ ਢੇਰ ਦੇ ਉੱਪਰ ਸਿਰਫ ਇੱਕ ਘਰ ਬਚਿਆ। ਵੀਹ ਤੋਂ ਪੱਚੀ ਘਰ ਅਜਿਹੇ ਨੇ ਜਿਹੜੇ ਕਿ ਮਲਬੇ ਦੇ ਵਿੱਚ ਪੂਰੀ ਤਰ੍ਹਾਂ ਦਬ ਚੁੱਕੇ ਨੇ, ਹੜ੍ਹਾਂ ਦੀ ਮਾਰ ਦੇ ਵਿੱਚ ਪੂਰੀ ਤਰ੍ਹਾਂ ਹੜ੍ਹ ਚੁੱਕੇ ਨੇ। ਤਾਂ ਤਸਵੀਰਾਂ ਤੁਸੀਂ ਇਹ ਦੇਖ ਰਹੇ ਹੋ ਮੰਡੀ ਦੇ ਪਿੰਡ ਸਿਆਠੀ ਦੀਆਂ, ਜਿੱਥੇ ਪੂਰਾ ਪਿੰਡ ਹੀ ਤਬਾਹ ਹੋ ਚੁੱਕਿਆ ਹੈ। ਮਿੱਟੀ ਦੇ ਢੇਰ ਦੇ ਉੱਪਰ ਸਿਰਫ ਇੱਕ ਘਰ ਬਚਿਆ। ਉਸ ਘਰ ਨੂੰ ਨਾ ਤਾਂ ਆਉਣ ਦਾ ਰਾਹ ਬਚਿਆ, ਨਾ ਹੀ ਜਾਣ ਦਾ ਰਾਹ ਬਚਿਆ। ਸਿਰਫ ਇੱਕ ਮਿੱਟੀ ਦਾ ਢੇਰ ਹੈ ਤੇ ਉਸ ਮਿੱਟੀ ਦੇ ਢੇਰ ਦੇ ਉੱਪਰ ਇਹ ਘਰ ਖੜਾ ਹੈ ਤੇ ਉਸ ਦੇ ਆਲੇ ਦੁਆਲੇ ਜ਼ਮੀਨ ਹੀ ਨਹੀਂ। ਤਾਂ ਲਗਾਤਾਰ ਮੰਡੀ ਦੇ ਵਿੱਚ ਮੀਂਹ ਹੈ ਜਿਹੜਾ ਉਹ ਭਾਰੀ ਮਾਤਰਾ ਦੇ ਵਿੱਚ ਪੈ ਰਿਹਾ, ਜਿਸ ਕਰਕੇ ਚਾਰੇ ਪਾਸੇ ਤਬਾਹੀ ਹੀ ਤਬਾਹੀ ਹੈ ਜਿਹੜੀ ਮਚੀ ਹੋਈ ਹੈ। ਨਦੀਆਂ ਨਾਲੇ ਨੇ ਜਿਹੜੇ ਉਹ ਪੂਰੀ ਤਰ੍ਹਾਂ ਉਫਾਨ ਦੇ ਉੱਪਰ ਉਤਰੇ ਹੋਏ ਨੇ, ਜਿਸ ਕਰਕੇ ਕਈ ਇਲਾਕਿਆਂ ਦੇ ਵਿੱਚ ਹੜ੍ਹ ਵਰਗੇ ਹਾਲਾਤ ਨੇ ਜਿਹੜੇ ਉਹ ਬਣੇ ਹੋਏ ਨੇ। ਤਾਂ ਇਸ ਪਿੰਡ ਦੇ ਵਿੱਚ ਹੜ੍ਹ ਆਇਆ, ਜਦੋਂ ਹੜ੍ਹ ਆਇਆ ਤਾਂ ਸਾਰਾ ਹੀ ਪਿੰਡ ਹੈ ਜਿਹੜਾ ਉਹ ਪੂਰੀ ਤਰ੍ਹਾਂ ਉਸ ਹੜ੍ਹ ਦੇ ਵਿੱਚ ਹੀ ਵਹਿ ਗਿਆ। ਪੱਚੀ ਤੋਂ ਤੀਹ ਘਰ ਅਜਿਹੇ ਸੀ ਜਿਹੜੇ ਕਿ ਪੂਰੀ ਤਰ੍ਹਾਂ ਮਲਬੇ ਦੇ ਵਿੱਚ ਦਬ ਚੁੱਕੇ ਨੇ। ਤਾਂ ਕਈਆਂ ਦੇ ਮਾਰੇ ਜਾਣ ਦੀ ਖਬਰ ਆ ਜਿਹੜੀ ਉਹ ਵੀ ਮਿਲੀ ਆ, ਕਈਆਂ ਦੇ ਲਾਪਤਾ ਹੋਣ ਦੀ ਖਬਰ ਮਿਲੀ ਆ ਤੇ ਜਿਹੜੇ ਪਸ਼ੂ ਰੱਖੇ ਹੋਏ ਸੀ ਲੋਕਾਂ ਨੇ, ਪਰਿਵਾਰਾਂ ਨੇ, ਤਾਂ ਉਹ ਵੀ ਉਸ ਹੜ੍ਹਾਂ ਦੇ ਵਿੱਚ ਵਹਿ ਚੁੱਕੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਨੇ ਜਿਹੜੀਆਂ ਉਹ ਬੇਹੱਦ ਹੈਰਾਨ ਕਰਨ ਵਾਲੀਆਂ ਨੇ, ਬੇਹੱਦ ਖੌਫਨਾਕ ਤਸਵੀਰਾਂ ਨੇ, ਕਿਉਂਕਿ ਜਿਸ ਜਗ੍ਹਾ ਨੂੰ ਤੁਸੀਂ ਦੇਖ ਰਹੇ ਹੋ ਇਸ ਜਗ੍ਹਾ ਦੇ ਉੱਪਰ ਇੱਕ ਪਿੰਡ ਸੀ ਤੇ ਉਹ ਪੂਰਾ ਪਿੰਡ ਆ ਜਿਹੜਾ ਮਲਬੇ ਦੇ ਵਿੱਚ ਦਬ ਚੁੱਕਿਆ, ਕਿਉਂਕਿ ਇਸ ਪਿੰਡ ਦੇ ਵਿੱਚ ਹੜ੍ਹ ਆਏ ਸੀ, ਕਿਉਂਕਿ ਬੱਦਲ ਫਟਣ ਦੀਆਂ ਘਟਨਾਵਾਂ ਨੇ ਜਿਹੜੀਆਂ ਉਹ ਲਗਾਤਾਰ ਹੋ ਰਹੀਆਂ ਨੇ, ਜਿਸ ਕਰਕੇ ਲਗਾਤਾਰ ਲੈਂਡ ਸਲਾਈਡ ਆ ਜਿਹੜੀ ਉਹ ਵੀ ਹੋ ਰਹੀ ਹੈ ਤੇ ਪਹਾੜਾਂ ਤੋਂ ਮਲਬਾ ਜਿਹੜਾ ਉਹ ਹੇਠਾਂ ਆ ਰਿਹਾ। ਜਿਹੜੇ ਪਿੰਡ ਬਣੇ ਹੋਏ ਨੇ ਉਸ ਮਲਬੇ ਦੀ ਲਪੇਟ ਦੇ ਵਿੱਚ ਆ ਰਹੇ ਨੇ। ਤੇ ਤਸਵੀਰਾਂ ਤੁਸੀਂ ਇਹ ਵੀ ਦੇਖ ਸਕਦੇ ਹੋ ਕਿ ਮਿੱਟੀ ਦੇ ਸਿਰਫ ਢੇਰ ਦੇ ਉੱਪਰ ਇੱਕ ਘਰ ਬਚਿਆ ਹੋਇਆ, ਇਸ ਘਰ ਦੇ ਨਾਲ ਹੋਰ ਵੀ ਘਰ ਸੀ ਜਿਹੜੇ ਕਿ ਪੂਰੀ ਤਰ੍ਹਾਂ ਤਬਾਹ ਹੋ ਚੁੱਕੇ ਨੇ। ਹਿਮਾਚਲ ਦੇ ਵਿੱਚ ਭਾਰੀ ਮੀਂਹ ਨੇ ਤਬਾਹੀ ਹੀ ਤਬਾਹੀ ਹੈ ਜਿਹੜੀ ਮਚਾਈ ਹੋਈ ਹੈ, ਜਿੱਥੇ ਹੜ੍ਹਾਂ ਵਰਗੇ ਹਾਲਾਤ ਨੇ ਜਿਹੜੇ ਉਹ ਬਣੇ ਹੋਏ ਨੇ। ਲੈਂਡਸਲਾਈਡ ਅਤੇ ਬੱਦਲ ਫਟਣ ਦੀਆਂ ਘਟਨਾਵਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ। ਜਿਹੜੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਤਸਵੀਰਾਂ ਮੰਡੀ ਦੇ ਧਰਮਪੁਰਾ ਦੇ ਪਿੰਡ ਸਿਆਠੀ ਦੀਆਂ ਨੇ, ਜਿੱਥੇ ਪੂਰਾ ਪਿੰਡ ਹੀ ਤਬਾਹ ਹੋ ਚੁੱਕਿਆ ਹੈ। ਪੂਰਾ ਪਿੰਡ ਹੜ੍ਹਾਂ ਦੀ ਮਾਰ ਤਬਾਹ ਹੋ ਚੁੱਕਿਆ ਹੈ। ਵੀਹ ਤੋਂ ਪੱਚੀ ਘਰ ਨੇ ਜਿਹੜੇ ਉਹ ਮਲਬੇ ਦੇ ਵਿੱਚ ਦਬ ਚੁੱਕੇ ਨੇ। ਵੀਹ ਤੋਂ ਪੱਚੀ ਘਰਾਂ ਦਾ ਨਾਮੋ ਨਿਸ਼ਾਨ ਆ ਜਿਹੜਾ ਉਹ ਨਹੀਂ ਬਚਿਆ। ਕਈ ਪਰਿਵਾਰ ਨੇ ਜਿਹੜੇ ਉਹ ਬੇਘਰ ਹੋ ਗਏ ਨੇ, ਕਈ ਪਰਿਵਾਰਾਂ ਦੇ ਮੈਂਬਰਾਂ ਦੀ ਇਸ ਮਲਬੇ ਦੇ ਵਿੱਚ ਦਬੇ ਜਾਣ ਦੀ ਖਬਰ ਆ ਜਿਹੜੀ ਉਹ ਵੀ ਸਾਹਮਣੇ ਆ ਰਹੀ ਹੈ। ਮਿੱਟੀ ਦਾ ਇੱਕ ਢੇਰ ਤੁਸੀਂ ਦੇਖ ਰਹੇ ਹੋ ਤੇ ਉਸ ਢੇਰ ਦੇ ਉੱਪਰ ਸਿਰਫ ਇੱਕ ਘਰ ਬਚਿਆ। ਵੀਹ ਤੋਂ ਪੱਚੀ ਘਰ ਅਜਿਹੇ ਨੇ ਜਿਹੜੇ ਕਿ ਮਲਬੇ ਦੇ ਵਿੱਚ ਪੂਰੀ ਤਰ੍ਹਾਂ ਦਬ ਚੁੱਕੇ ਨੇ, ਹੜ੍ਹਾਂ ਦੀ ਮਾਰ ਦੇ ਵਿੱਚ ਪੂਰੀ ਤਰ੍ਹਾਂ ਹੜ੍ਹ ਚੁੱਕੇ ਨੇ। ਤਾਂ ਤਸਵੀਰਾਂ ਤੁਸੀਂ ਇਹ ਦੇਖ ਰਹੇ ਹੋ ਮੰਡੀ ਦੇ ਪਿੰਡ ਸਿਆਠੀ ਦੀਆਂ, ਜਿੱਥੇ ਪੂਰਾ ਪਿੰਡ ਹੀ ਤਬਾਹ ਹੋ ਚੁੱਕਿਆ ਹੈ। ਮਿੱਟੀ ਦੇ ਢੇਰ ਦੇ ਉੱਪਰ ਸਿਰਫ ਇੱਕ ਘਰ ਬਚਿਆ। ਉਸ ਘਰ ਨੂੰ ਨਾ ਤਾਂ ਆਉਣ ਦਾ ਰਾਹ ਬਚਿਆ, ਨਾ ਹੀ ਜਾਣ ਦਾ ਰਾਹ ਬਚਿਆ। ਸਿਰਫ ਇੱਕ ਮਿੱਟੀ ਦਾ ਢੇਰ ਹੈ ਤੇ ਉਸ ਮਿੱਟੀ ਦੇ ਢੇਰ ਦੇ ਉੱਪਰ ਇਹ ਘਰ ਖੜਾ ਹੈ ਤੇ ਉਸ ਦੇ ਆਲੇ ਦੁਆਲੇ ਜ਼ਮੀਨ ਹੀ ਨਹੀਂ। ਤਾਂ ਲਗਾਤਾਰ ਮੰਡੀ ਦੇ ਵਿੱਚ ਮੀਂਹ ਹੈ ਜਿਹੜਾ ਉਹ ਭਾਰੀ ਮਾਤਰਾ ਦੇ ਵਿੱਚ ਪੈ ਰਿਹਾ, ਜਿਸ ਕਰਕੇ ਚਾਰੇ ਪਾਸੇ ਤਬਾਹੀ ਹੀ ਤਬਾਹੀ ਹੈ ਜਿਹੜੀ ਮਚੀ ਹੋਈ ਹੈ। ਨਦੀਆਂ ਨਾਲੇ ਨੇ ਜਿਹੜੇ ਉਹ ਪੂਰੀ ਤਰ੍ਹਾਂ ਉਫਾਨ ਦੇ ਉੱਪਰ ਉਤਰੇ ਹੋਏ ਨੇ, ਜਿਸ ਕਰਕੇ ਕਈ ਇਲਾਕਿਆਂ ਦੇ ਵਿੱਚ ਹੜ੍ਹ ਵਰਗੇ ਹਾਲਾਤ ਨੇ ਜਿਹੜੇ ਉਹ ਬਣੇ ਹੋਏ ਨੇ। ਤਾਂ ਇਸ ਪਿੰਡ ਦੇ ਵਿੱਚ ਹੜ੍ਹ ਆਇਆ, ਜਦੋਂ ਹੜ੍ਹ ਆਇਆ ਤਾਂ ਸਾਰਾ ਹੀ ਪਿੰਡ ਹੈ ਜਿਹੜਾ ਉਹ ਪੂਰੀ ਤਰ੍ਹਾਂ ਉਸ ਹੜ੍ਹ ਦੇ ਵਿੱਚ ਹੀ ਵਹਿ ਗਿਆ। ਪੱਚੀ ਤੋਂ ਤੀਹ ਘਰ ਅਜਿਹੇ ਸੀ ਜਿਹੜੇ ਕਿ ਪੂਰੀ ਤਰ੍ਹਾਂ ਮਲਬੇ ਦੇ ਵਿੱਚ ਦਬ ਚੁੱਕੇ ਨੇ। ਤਾਂ ਕਈਆਂ ਦੇ ਮਾਰੇ ਜਾਣ ਦੀ ਖਬਰ ਆ ਜਿਹੜੀ ਉਹ ਵੀ ਮਿਲੀ ਆ, ਕਈਆਂ ਦੇ ਲਾਪਤਾ ਹੋਣ ਦੀ ਖਬਰ ਮਿਲੀ ਆ ਤੇ ਜਿਹੜੇ ਪਸ਼ੂ ਰੱਖੇ ਹੋਏ ਸੀ ਲੋਕਾਂ ਨੇ, ਪਰਿਵਾਰਾਂ ਨੇ, ਤਾਂ ਉਹ ਵੀ ਉਸ ਹੜ੍ਹਾਂ ਦੇ ਵਿੱਚ ਵਹਿ ਚੁੱਕੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਨੇ ਜਿਹੜੀਆਂ ਉਹ ਬੇਹੱਦ ਹੈਰਾਨ ਕਰਨ ਵਾਲੀਆਂ ਨੇ, ਬੇਹੱਦ ਖੌਫਨਾਕ ਤਸਵੀਰਾਂ ਨੇ, ਕਿਉਂਕਿ ਜਿਸ ਜਗ੍ਹਾ ਨੂੰ ਤੁਸੀਂ ਦੇਖ ਰਹੇ ਹੋ ਇਸ ਜਗ੍ਹਾ ਦੇ ਉੱਪਰ ਇੱਕ ਪਿੰਡ ਸੀ ਤੇ ਉਹ ਪੂਰਾ ਪਿੰਡ ਆ ਜਿਹੜਾ ਮਲਬੇ ਦੇ ਵਿੱਚ ਦਬ ਚੁੱਕਿਆ, ਕਿਉਂਕਿ ਇਸ ਪਿੰਡ ਦੇ ਵਿੱਚ ਹੜ੍ਹ ਆਏ ਸੀ, ਕਿਉਂਕਿ ਬੱਦਲ ਫਟਣ ਦੀਆਂ ਘਟਨਾਵਾਂ ਨੇ ਜਿਹੜੀਆਂ ਉਹ ਲਗਾਤਾਰ ਹੋ ਰਹੀਆਂ ਨੇ, ਜਿਸ ਕਰਕੇ ਲਗਾਤਾਰ ਲੈਂਡ ਸਲਾਈਡ ਆ ਜਿਹੜੀ ਉਹ ਵੀ ਹੋ ਰਹੀ ਹੈ ਤੇ ਪਹਾੜਾਂ ਤੋਂ ਮਲਬਾ ਜਿਹੜਾ ਉਹ ਹੇਠਾਂ ਆ ਰਿਹਾ।